ਲਓ ਵੀ ਕਿਸਾਨ ਵੀਰੋ, ਤੁਹਾਡੇ ਲਈ ਦੋ ਤੋਕੜ ਗੱਭਣ ਗਾਵਾਂ ਲੈ ਕੇ ਆਏ ਆ, ਜਿਹੜੀਆਂ ਕਿ ਦੋਨੇ ਕ੍ਰੋਸ 'ਚ ਪੈਂਦੀਆਂ। ਇਹ ਹੈਗੀ ਹੈ ਕਾਲੀ ਡੱਬੀ। ਇਹ ਪਹਿਲੇ ਸੂਏ ਸੂਈ ਸੀਗੀ ਤੇ ਹੁਣ ਇਸ ਟਾਈਮ ਇਹਦੇ ਥੱਲੇ ਛੇ ਕਿਲੋ ਦੁੱਧ ਆ ਤੇ ਜੀ ਤਿੰਨ ਮਹੀਨੇ ਦੀ ਇਹ ਗੱਭਣ, ਚੈੱਕ ਪਾਸ ਆ। ਜੇ ਕਿਸੇ ਵੀਰ ਨੇ ਲੈਣੀ ਹੋਵੇ, ਸਕਰੀਨ ਤੇ ਉੱਪਰ ਵੀਰ ਦਾ ਨੰਬਰ ਚੱਲ ਰਿਹਾ, ਉਸ ਨਾਲ ਕੰਟੈਕਟ ਕਰ ਲਓ। ਇੱਕ ਗਾਂ ਹੋਰ ਆ, ਜਿਹੜੀ ਕਿ ਜਾਣੀ ਕਿ ਐਚ ਐਫ ਕ੍ਰੋਸ 'ਚ ਪੈਂਦੀ ਹੈ ਇਹ। ਇਹ ਗਾਂ ਬਹੁਤ ਠੰਡੀ ਸੀਲ ਆ। ਹਾਈਟ ਗਾਂ ਦੀ ਬਹੁਤ ਆ, ਜਾਣੀ ਕਿ ਲੰਬਾਈ ਬਹੁਤ ਆ ਗਾਂ ਦੀ ਤੇ ਗਾਂ ਬਹੁਤ ਵਧੀਆ ਇਹ, ਥਣ ਲੇਵੇ ਦੀ ਸਾਫ ਆ। ਇਹ ਗਾਂ ਦੂਜੇ ਸੂਏ ਸੂਈ ਆ, ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ। ਇਸ ਟਾਈਮ ਇਹਦੇ ਥੱਲੇ ਦਸ ਕਿਲੋ ਦੁੱਧ ਆ ਵੀਰ ਦੇ ਦੱਸਣ ਦੇ ਮੁਤਾਬਕ, ਤੇ ਗਾਂ ਬਹੁਤ ਚੰਗੀ ਆ। ਬਾਕੀ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਵੀਰ ਦਾ ਉੱਪਰ ਨੰਬਰ ਚੱਲ ਰਿਹਾ। ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਕਰ ਦਿਓ।